ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਤੀਰਥ singh ਸਾਡੇ ਨਾਲ ਮੌਜੂਦ ਨੇ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ। ਤੀਰਥ ਜੀ, ਬਹੁਤ ਹੀ ਮਹੱਤਵਪੂਰਨ ਟੌਪਿਕ ਹੈ। ਇਹ ਗੱਲਾਂ ਲਗਾਤਾਰ ਚੱਲ ਰਹੀਆਂ ਨੇ ਕਿ ਜਨਵਰੀ ਤੋਂ ਪਹਿਲਾਂ UK ਦੇ ਵਿੱਚ ਰੂਲਸ ਬਦਲ ਸਕਦੇ ਨੇ। ਬਦਲਦੇ ਨੇ ਜਾਂ ਨਹੀਂ ਬਦਲਦੇ, ਤੁਹਾਡਾ ਵਿਸ਼ਲੇਸ਼ਣ ਕੀ ਹੈ? ਪਰ ਸਵਾਲ ਇਹ ਹੈ ਕਿ ਵਿਦਿਆਰਥੀ ਚਿੰਤਤ ਨੇ, ਬਹੁਤ ਸਾਰੇ ਵਿਦਿਆਰਥੀ UK ਦੀਆਂ ਫਾਈਲਾਂ ਨਹੀਂ ਲਾ ਰਹੇ ਇਸ ਡਰ 'ਚ ਕਿ ਕਿਤੇ ਰੂਲ ਨਾ ਬਦਲ ਜਾਣ। ਹੁਣ ਵਿਦਿਆਰਥੀ ਕੀ ਕਰਨ? ਇਹ ਵੀ ਖਬਰਾਂ ਨੇ ਕਿ ਅਕਤੂਬਰ ਔਰ ਨਵੰਬਰ ਇਨਟੇਕ ਕਈ ਯੂਨੀਵਰਸਿਟੀਆਂ ਨੇ ਖੋਲ੍ਹ ਦਿੱਤੇ ਨੇ। ਕੀ ਵਿਦਿਆਰਥੀ ਅਕਤੂਬਰ ਔਰ ਨਵੰਬਰ 'ਚ ਅਪਲਾਈ ਕਰਨ, ਉਹਦੇ ਲਈ ਸੇਫ ਨੇ? ਜਨਵਰੀ ਇਨਟੇਕ ਦੀ ਆਫਰ ਲੈਟਰ ਵੀ ਕਹਿੰਦੇ ਮਿਲ ਰਹੀ ਹੈ, ਵਿਦਿਆਰਥੀ ਲੈਣ ਜਾਂ ਨਾ ਲੈਣ? ਇਹ ਪੂਰੀ ਕਲੈਰਿਟੀ ਇੱਕ ਵਾਰੀ ਸਾਡੇ ਨਾਲ ਕਰੋ।
ਤੇ ਬਿਲਕੁਲ ਅੱਜ ਆਪਾਂ ਗੱਲ ਕਰਾਂਗੇ UK study visa ਬਾਰੇ। ਰੂਲ ਚੇਂਜ ਕਿਸੇ ਵੇਲੇ ਵੀ ਹੋ ਸਕਦੇ, ਇਹ 'ਚ ਕੋਈ ਡਾਊਟ ਨਹੀਂ ਹੈ ਕਿ ਹਰ ਬੰਦਾ ਵੇਟ ਕਰ ਰਿਹਾ, ਇਵਨ ਕਿ ਅਸੀਂ ਵੀ ਵੇਟ ਕਰ ਰਹੇ ਹਾਂ ਰੂਲ ਚੇਂਜ ਕੀ ਹੁੰਦੇ ਆ। ਬਟ ਮੈਂ ਤੁਹਾਨੂੰ ਸਰ ਸੱਚਾਈ ਦੱਸਾਂ, ਇੱਕ ਰੂਲ ਚੇਂਜ ਇੰਨਾ ਜ਼ਿਆਦਾ ਇੰਪੈਕਟ ਨਹੀਂ ਕਰਨਗੇ। ਰੂਲ ਚੇਂਜ ਉਹਨਾਂ ਨੂੰ ਇੰਪੈਕਟ ਕਰਨਗੇ ਜਿਨ੍ਹਾਂ ਨੇ ਸਿਰਫ ਇੱਕ, ਮੈਂ ਤਾਂ ਕਹੂੰਗਾ, ਉਹ ਏਜੰਟਾਂ ਨੂੰ ਜ਼ਿਆਦਾ ਇੰਪੈਕਟ ਕਰੂਗਾ ਜਿਹਨੇ ਕਿ ਜਰੀਆ ਬਣਾਇਆ ਸੀਗਾ ਕਿ ਕਿਸ ਤਰ੍ਹਾਂ ਬੱਚਾ ਭੇਜਣਾ ਵਾ ਉੱਪਰ ਥੱਲੇ ਕਰਕੇ। ਉਹਨਾਂ ਨੂੰ ਤਾਂ ਡੈਫੀਨੇਟਲੀ ਇੰਪੈਕਟ ਜਿਹੜਾ ਕੀ ਹੈ ਜ਼ਰੂਰ ਆਉਣ ਵਾਲੇ ਸਮੇਂ 'ਚ ਕਰੇਗਾ। ਬਾਕੀ ਜਿਹੜੇ ਬੱਚਿਆਂ ਨੇ ਸਿੱਧੇ ਸਿੱਧੇ ਪ੍ਰੋਸੈਸ ਨਾਲ ਜਾਣਾ ਵਾ, ਸਿੱਧਾ ਕਰਨਾ ਵਾ, ਤਾਂ ਉਹਨਾਂ ਨੂੰ ਬੱਚਿਆਂ ਨੂੰ ਡਰਨ ਦੀ ਲੋੜ ਨਹੀਂ ਹੈਗੀ। ਸਿੱਧਾ ਸਿੱਧਾ ਦਾ ਮਤਲਬ ਇਹ ਨਹੀਂ ਕਿ ਤੁਸੀਂ ਪੈਕੇਜ ਪੇ ਆਫਟਰ ਵੀਜ਼ਾ ਨਹੀਂ ਕਰ ਸਕਦੇ, ਕਰ ਸਕਦੇ ਆ। ਪਰ ਹਾਂ, ਪੇ ਆਫਟਰ ਵੀਜ਼ਾ ਦਾ ਪਤਾ ਹੋਣਾ ਚਾਹੀਦਾ ਕਿ ਤੁਹਾਡੀ ਫਾਈਲ 'ਚ ਕਾਗਜ਼ ਕਿਹੜਾ ਲੱਗਾ, ਤੁਹਾਡੀ ਫੀਸ ਕਿੰਨੀ ਗਈ ਆ, ਤੁਹਾਡੇ ਕਿਹੜੇ ਕਿਹੜੇ ਪ੍ਰੋਸੈਸ, ਤੁਹਾਡਾ ਲੌਂਗ ਟਰਮ ਗੋਲ ਕੀ ਹੈ, ਬਲੀ ਤੁਹਾਡੀ ਫਾਈਲਾਂ ਵਿੱਚ ਜਿਹੜੀ ਇਨਫੋਰਮੇਸ਼ਨ ਦਿੱਤੀ ਗਈ, ਉਹ ਚੀਜ਼ਾਂ ਤੁਹਾਨੂੰ ਪਤਾ ਜ਼ਰੂਰ ਹੋਣਾ ਚਾਹੀਦਾ। ਬਾਕੀ ਜੇ ਐਮਬੈਸੀ, ਮੈਂ ਤਾਂ ਕਹੂੰਗਾ UK ਦੀ ਵੀ ਜੇ ਰੂਲ ਚੇਂਜ ਕਰਦੀ ਹੈ, ਤੇ ਅੱਜ ਮੈਂ ਇਹ ਵੀ ਚੀਜ਼ ਕਹਾਂ, ਕਦੀ ਵੀ ਕੋਈ ਕੰਟਰੀ ਰੂਲ ਚੇਂਜ ਕਰਦੀ ਹੈ ਤੇ ਉਹਦਾ ਫਾਇਦਾ ਹੀ ਹੁੰਦਾ ਬੱਚਿਆਂ ਨੂੰ, ਤੇ ਤੁਹਾਨੂੰ ਡੈਫੀਨੇਟਲੀ ਫਾਇਦਾ ਲੌਂਗ ਟਰਮ 'ਚ ਹੋਊਗਾ। ਤੇ ਕਈ ਗੱਲਾਂ ਜਿਹੜੀਆਂ ਹੁੰਦੀਆਂ ਅੱਜ ਨਹੀਂ ਲੱਗਦੀਆਂ, ਉਹ ਬਾਅਦ ਚੋਂ ਪਤਾ ਲੱਗਦੀਆਂ। ਤੇ ਨਾਲ ਇੱਕ ਹੋਰ ਇਹ 'ਚ ਐਡ ਔਨ ਕਰ ਦੂੰਗਾ, ਇਸ ਵੇਲੇ ਨਾ ਮਾਰਕੀਟ ਦੇ ਵਿੱਚ ਮੈਂ ਕੈਨੇਡਾ ਦੀ ਗੱਲ ਕਰਾਂ, ਯੈਸ ਡੈਫੀਨੇਟਲੀ ਰਿਫਿਊਜ਼ਲਸ ਬਹੁਤ ਜ਼ਿਆਦਾ। ਆਸਟ੍ਰੇਲੀਆ ਗੱਲ ਕਰਾਂ, ਆਸਟ੍ਰੇਲੀਆ is very choosy, Har profile ਉਹ ਲੈਂਦਾ ਨਹੀਂ ਹੈਗਾ, ਤੇ ਸ਼ੁਰੂ ਤੋਂ ਹੀ ਜਿਹੜਾ ਕੀ ਹੈ ਮਤਲਬ ਕਿ ਉਹ ਚੀਜ਼ਾਂ ਦੇ ਆਪਣਾ ਆਸਟ੍ਰੇਲੀਆ ਨੇ ਸਟੈਂਡਰਡ ਰੱਖਿਆ ਹੋਇਆ। ਸੋ UK ਇਸ ਵੇਲੇ ਵੀ ਬੱਚਿਆਂ ਦੇ ਬੜਾ ਮਾਈਂਡ 'ਚ ਆ ਰਿਹਾ ਕਿ ਜਾਣਾ ਚਾਹੀਦਾ, ਨਹੀਂ ਜਾਣਾ ਚਾਹੀਦਾ। ਬਿਲਕੁਲ ਤੁਸੀਂ ਜਨਵਰੀ ਜਿਹੜਾ ਕਿ 2026 ਵਾਸਤੇ ਜਾ ਸਕਦੇ ਆ। ਸੋ ਜਨਵਰੀ 26 ਤੇ ਹੋਰ ਦੱਸ ਦੇਵਾਂ, ਬੈਚਲਰਸ ਵਾਸਤੇ ਲਿਮਿਟਿਡ ਜ਼ਰੂਰ ਹੁੰਦਾ, ਬਟ ਹਾਂ ਮਾਸਟਰਸ ਵਾਸਤੇ ਤਾਂ ਕਾਫੀ ਜਿਹੜੀਆਂ ਕੀ ਹੈ ਜਿਹੜੀਆਂ ਆਪਸ਼ਨਸ ਜਿਹੜੀਆਂ ਹੁੰਦੀਆਂ। ਸੋ ਇੱਥੇ ਵੀ ਇੱਕ ਮੈਂ ਗੱਲ ਇੱਕ ਹੋਰ ਐਡ ਕਰਨੀ ਚਾਹੂੰਗਾ, UK ਉਸ ਬੱਚੇ ਦਾ ਭਵਿੱਖ ਜਿਹੜਾ ਬਣੂਗਾ, ਜੇ ਮੈਂ ਕਹਿੰਦਾ ਕਿ ਜੇ UK ਜਾਣਾ ਚਾਹੁੰਦਾ ਵਾ, ਜਿਹੜਾ ਮਾਈਂਡ ਵਿੱਚ ਵਿਜ਼ਨ ਲੈ ਕੇ ਚੱਲਦਾ ਕਿ ਮੈਂ ਆਪਣੀ ਡਿਗਰੀ ਜੇ ਇੱਥੋਂ ਲੈ ਕੇ ਚੱਲਾਂ ਤੇ ਮੈਂ ਕੰਪਲੀਟ ਕਰਨੀ ਆ, ਤੇ ਇਹ ਸੱਚਾਈ ਵੀ ਹੈਗੀ ਆ। ਸੋ ਜੇ ਆਪਾਂ ਡਿਗਰੀਆਂ ਕੰਪਲੀਟ ਨਹੀਂ ਕੀਤੀਆਂ ਤੇ ਕਿਤੇ ਨਾ ਕਿਤੇ ਮੌਕਾ ਖੁੰਝ ਜਾਵਾਂਗੇ, ਕਿਤੇ ਨਾ ਕਿਤੇ ਮੈਂ ਕਹੂੰਗਾ ਸਮਾਂ ਖੁੰਝਾਂਗੇ। ਤੇ ਬਾਕੀ ਐਜ਼ ਏ ਤੁਸੀਂ ਛੋਟੇ ਭੈਣ ਭਰਾ ਸਾਰੇ ਮੇਰੇ, ਮੇਰੀ ਇਸ ਵੇਲੇ ਦਿਲੋਂ ਸਾਰਿਆਂ ਨੂੰ ਇਹੀ ਸਲਾਹ ਹੁੰਦੀ ਆ ਕਿ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਪੜ੍ਹਾਈ ਹੀ ਤੁਹਾਨੂੰ ਹੈਗੀ ਹੈ ਜਿਹੜੀ ਕਿ ਭੀੜ ਤੋਂ ਅਲੱਗ ਕਰਦੀ ਹੈ, ਤੇ ਇੱਕ ਜ਼ਿੰਦਗੀ ਦੇ ਵਿੱਚ ਪੜ੍ਹਾਈ ਦੀ ਇੱਕ ਉਮਰ ਜਿਹੜੀ ਹੈਗੀ ਆ, ਚਲੋ ਪੜ੍ਹ ਤਾਂ ਜਦੋਂ ਮਰਜ਼ੀ ਬੰਦਾ ਸਕਦਾ, ਪਰ ਫੋਕਸ ਨਾਲ ਆਹੀ ਤੁਹਾਡੀ ਉਮਰ ਜੋ ਪੜ੍ਹ ਜਿਹੜੇ ਜਿਹੜਾ ਕਿ ਤੁਸੀਂ ਪੜ੍ਹ ਸਕਦੇ ਆ। ਬਾਕੀ ਕਮਾਈ ਕਰਨ ਨੂੰ ਤਾਂ ਸਾਰੀਆਂ ਉਮਰਾਂ ਪਈਆਂ। ਅੱਜ ਦੀ ਡੇਟ ਦੇ ਵਿੱਚ ਤੁਹਾਡੇ ਮਾਪੇ ਵੀ ਅੱਜ ਹਜੇ ਕੰਮ ਕਰਨ ਦੇ ਆ, ਗ੍ਰੈਂਡ ਪੇਰੈਂਟਸ ਵੀ ਕਈਆਂ ਦੇ ਹਜੇ ਵੀ ਕੰਮ ਕਰਦੇ ਆ। ਸੋ ਕੰਮ ਨੂੰ ਤਾਂ ਸਾਰੀ ਉਮਰ ਹੀ ਇਦਾਂ ਹੀ ਹੈ ਨਾ, ਸਰਕਲ ਆਫ ਲਾਈਫ ਹੈ, ਇਦਾਂ ਹੀ ਚੱਲੀ ਜਾਣਾ। ਬਟ ਪੜ੍ਹਾਈ ਦਾ ਮੌਕਾ ਜ਼ਰੂਰ ਸਾਂਭ ਲਓ। ਜਿਹੜਾ ਦਾ ਬੱਚਾ ਪੜ੍ਹਾਈ ਦਾ ਮੌਕਾ ਉੱਥੇ ਸਾਂਭ ਲਏਗਾ, UK ਜਾਂ ਗਏ ਹੋਏ ਜਾਂ ਜਾਣਾ ਚਾਹੁੰਦੇ ਆ ਤੁਸੀਂ, UK is one of the best destination ਮੈਂ ਤਾਂ ਕਹੂੰਗਾ। ਆਪ ਮੈਂ ਉੱਥੇ ਦਾ ਪੜ੍ਹਿਆ ਹੋਇਆ, ਜਿਹੜਾ ਕਿ ਤੁਹਾਡੀ ਇੱਕ ਨਾ ਬਹੁਤ ਵਧੀਆ ਗਰਾਊਂਡ ਸੈਟਅਪ ਜਿਹੜਾ ਕਿ ਕਰਦਾ, ਤੁਹਾਨੂੰ ਕੀ ਕੌਨਫੀਡੈਂਸ ਦਿੰਦਾ, ਤੇ ਉਹ ਕਿੱਦਾਂ ਦਿੰਦਾ? ਸਿਰਫ ਤੁਹਾਨੂੰ ਪੜ੍ਹਾਈ ਹੀ ਦਿੰਦੀ ਆ। ਸੋ ਪੜ੍ਹਾਈ ਦੇ ਵਾਸਤੇ, UK ਵਾਸਤੇ ਭਾਵੇਂ ਔਖੇ ਸੌਖੇ ਹੋ ਕੇ ਇਹ ਜਿਹੜੀ ਕਿ ਆਪਣੀ ਜਰਨੀ ਕੰਪਲੀਟ ਕਰਿਓ, ਤਾਂ ਤੁਹਾਨੂੰ ਆਉਣ ਵਾਲੇ ਸਮੇਂ 'ਚ ਫਾਇਦਾ ਜ਼ਰੂਰ ਆਊਗਾ। ਤੇ ਸਾਡੇ ਤੁਸੀਂ ਜਲੰਧਰ, ਅੰਮ੍ਰਿਤਸਰ ਆਫਿਸ ਆ ਕੇ ਜ਼ਰੂਰ ਮਿਲੋ ਜੇ ਤੁਸੀਂ UK ਜਾਣਾ ਚਾਹੁੰਦੇ ਆ ਜਨਵਰੀ ਇਨਟੇਕ ਵਾਸਤੇ। ਤੇ ਬਾਕੀ ਗੱਲ ਦੱਸ ਦੇਵਾਂ ਕਿ ਅਕਤੂਬਰ ਇਨਟੇਕ ਵੀ ਹੈਗਾ। ਜਿਹੜੇ ਬੱਚਿਆਂ ਦੇ ਜਿਹੜੇ ਫਾਈਨੈਂਸ਼ੀਅਲਸ ਰੈਡੀ ਜਿਨ੍ਹਾਂ ਕੋਲ ਹੈਗੇ ਆ, ਸਾਰਾ ਕੁਝ ਰੈਡੀ ਹੈਗਾ, ਉਹਨਾਂ ਦੀ ਕੈਸ਼ ਨਹੀਂ ਕਿਤੋਂ ਆਈ ਜਾਂ ਉਹਨਾਂ ਨੇ ਹੁਣ ਮਾਈਂਡ ਸੈਟਅਪ ਕੀਤਾ ਕਿ ਅਸੀਂ ਜਾਣਾ ਚਾਹੁੰਦੇ ਆ, ਤੇ ਉਹ ਵੀ ਜਲਦੀ ਸਾਡੇ ਨਾਲ, ਸਾਡੀ ਟੀਮ ਨਾਲ ਕੰਟੈਕਟ ਕਰ ਸਕਦੇ ਆ। ਹਜੇ ਵੀ ਤੁਸੀਂ ਹੈਗਾ ਕਿ 2025 ਦੇ ਵਿੱਚ ਤੁਸੀਂ ਉੱਥੇ ਪਹੁੰਚ ਸਕਦੇ ਆ, ਨਹੀਂ ਤਾਂ ਫਿਰ ਜਨਵਰੀ 26 ਤਾਂ ਫਿਰ ਹੈਗਾ ਹੀ ਆ। ਬਾਕੀ ਉਮੀਦ ਕਰਦਾ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਰਹੋ। ਸਿਰਫ ਬਾਹਰ ਜਾਣਾ ਨਹੀਂ, ਬਾਹਰ ਜਾ ਕੇ ਜ਼ਿੰਦਗੀ ਕਿੱਦਾਂ ਬਣਾਉਣੀ, ਆਪਣੇ ਤੇ ਆਪਣੇ ਮਾਪਿਆਂ ਦੇ ਸੁਪਨੇ ਕਿੱਦਾਂ ਪੂਰੇ ਕਰਨੇ, ਉਹ ਪ੍ਰਾਇਓਰਟੀ ਕਿਹਦੀ ਹੈ? ਪਿਨੈਕਲ ਦੀ।
ਸੋ ਬਹੁਤ ਬਹੁਤ ਧੰਨਵਾਦ ਜੀ। ਤੀਰਥ singh ਸਾਡੇ ਨਾਲ ਮੌਜੂਦ ਸੀ, ਬਹੁਤ ਹੀ ਮਹੱਤਵਪੂਰਨ ਜਾਣਕਾਰੀ ਉਹਨਾਂ ਨੇ ਸਾਰੇ ਵਿਦਿਆਰਥੀਆਂ ਨਾਲ ਸਾਂਝੀ ਕੀਤੀ ਹੈ। ਟੈਲੀਫੋਨ ਨੰਬਰ ਨੋਟ ਕਰ ਲਓ ਵੀਡੀਓ ਤੋਂ, 85578 85578। ਤੁਸੀਂ ਨਿੱਜੀ ਤੌਰ ਤੇ ਤੀਰਥ ਜੀ ਦੇ ਨਾਲ ਗੱਲ ਕਰੋ ਜਾਂ ਇਹਨਾਂ ਦੀ ਟੀਮ ਦੇ ਨਾਲ ਗੱਲ ਕਰੋ। ਜਲੰਧਰ, ਅੰਮ੍ਰਿਤਸਰ ਆਫਿਸਸ ਨੇ, ਉੱਥੇ ਜਾ ਕੇ ਮਿਲੋ, ਪੂਰੀ ਤਸੱਲੀ ਕਰੋ, ਇੱਕ ਇੱਕ ਪੁਆਇੰਟ ਤੇ ਸਵਾਲ ਪੁੱਛੋ, ਕਨਫਿਊਜ਼ਨ ਦੂਰ ਕਰੋ। ਔਰ ਮੇਰੀ ਬੇਨਤੀ ਹੈ ਕਿ ਵਿਦਿਆਰਥੀ ਉਦੋਂ ਫੈਸਲਾ ਕਰੋ ਜਦੋਂ ਤੁਹਾਡੀ ਪੂਰੀ ਤਸੱਲੀ ਹੋਵੇ, ਤਾਂ ਕਿ ਤੁਹਾਡਾ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਬਹੁਤ ਬਹੁਤ ਧੰਨਵਾਦ।